ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਅਪਡੇਟ Punjab Police Constable 2025 ਦੇ ਕੈਂਡੀਡੇਟਸ ਲਈ ਲੈ ਕੇ ਆਏ ਹਾਂ ਕਿ ਜਿਨ੍ਹਾਂ ਦੇ ਫਿਜ਼ੀਕਲ ਹੁਣ 7 ਤਰੀਕ ਤੋਂ ਸਟਾਰਟ ਹੋਣੇ ਆ, ਉਹਨਾਂ ਦੇ ਜਿਹੜੇ ਫਿਜ਼ੀਕਲ ਐਡਮਿਟ ਕਾਰਡ ਨੇ ਉਹ ਆਊਟ ਹੋ ਚੁੱਕੇ ਨੇ। ਤੁਸੀਂ ਆਪਣੇ ਆਪਣੇ ਪੋਰਟਲ 'ਤੇ ਜਾ ਕੇ ਆਪਣੀ ਆਈਡੀ ਲੌਗਇਨ ਕਰਕੇ ਆਪਣੇ ਜਿਹੜੇ ਫਿਜ਼ੀਕਲ ਐਡਮਿਟ ਕਾਰਡ ਉਹ ਚੈੱਕ ਕਰ ਸਕਦੇ ਹੋ। ਅਤੇ ਕੁਛ ਬੱਚਿਆਂ ਨੂੰ ਜਿਨ੍ਹਾਂ ਨੂੰ ਪ੍ਰੋਬਲਮ ਹੈ ਕਿ ਕਿਸ ਤਰੀਕੇ ਨਾਲ ਉਹ ਆਪਣੇ ਫਿਜ਼ੀਕਲ ਦਾ ਐਡਮਿਟ ਕਾਰਡ, ਆਪਾਂ ਤੁਹਾਨੂੰ ਸਾਰਾ ਕੁਛ ਚੈੱਕ ਕਰਵਾਉਣਾ ਕਿ ਕਿਸ ਤਰੀਕੇ ਨਾਲ ਤੁਸੀਂ ਡਾਊਨਲੋਡ ਕਰ ਸਕੋਗੇ। ਅਗਰ ਤੁਹਾਡਾ ਯੂਜ਼ਰ ਆਈਡੀ ਪਾਸਵਰਡ ਜਿਹੜਾ ਹੈਗਾ ਫੋਰਗੇਟ ਹੋ ਗਿਆ, ਤੁਸੀਂ ਉਹਨੂੰ ਕਿਸ ਤਰੀਕੇ ਨਾਲ ਰਿਕਵਰ ਕਰਨਾ। ਅਤੇ ਕੁਛ ਬੱਚਿਆਂ ਦੇ, ਜਿਨ੍ਹਾਂ ਬੱਚਿਆਂ ਦੇ ਡਾਊਟ ਸੀ ਕਿ ਸਰ ਅਸੀਂ ਆਪਣਾ ਫਿਜ਼ੀਕਲ ਹਜੇ ਨਹੀਂ ਦੇਣਾ, ਮਤਲਬ ਕਿ ਅਸੀਂ ਲਾਸਟ ਡੇਜ਼ ਦੇ ਵਿੱਚ ਦੇਣਾ। ਅਗਰ ਤੁਹਾਡਾ ਫਿਜ਼ੀਕਲ 7 ਜਾਂ 8 ਤਰੀਕ ਨੂੰ ਆਇਆ, ਤੁਸੀਂ ਨਹੀਂ ਦੇਣਾ ਚਾਹੁੰਦੇ, ਤੁਹਾਡੀ ਨਹੀਂ ਤਿਆਰੀ ਜਾਂ ਤੁਹਾਨੂੰ ਕੋਈ ਤੁਹਾਡੇ ਮਤਲਬ ਕਿ ਲੈਗਜ਼ ਪ੍ਰੋਬਲਮ ਆ, ਤੁਹਾਨੂੰ ਕੋਈ ਪੇਨ ਹੋ ਰਿਹਾ, ਤਾਂ ਤੁਸੀਂ ਆਪਣੀ ਫਿਜ਼ੀਕਲ ਦੀ ਜਿਹੜੀ ਡੇਟ ਵੀ ਚੇਂਜ ਕਰ ਸਕਦੇ ਹੋ। ਉਹ ਮੈਂ ਤੁਹਾਨੂੰ ਜਿਹੜਾ ਹੈਗਾ ਸਾਰਾ ਕੁਛ ਅੱਜ ਦੀ ਇਨਫੋਰਮੇਸ਼ਨ ਅੱਜ ਦੀ ਵੀਡੀਓ ਦੇ ਵਿੱਚ ਦੇਣੀ ਆ। ਅਤੇ ਸਭ ਤੋਂ ਪਹਿਲਾਂ ਜਿਹੜੀ ਬੱਚੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਚਲੋ ਅੱਜ ਦੀ ਆਪਣੀ ਜਿਹੜੀ ਵੀਡੀਓ ਆ, ਆਪਾਂ ਉਹ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਦੇਖੋ, ਤੁਸੀਂ ਜਦੋਂ ਵੀ ਆਪਣਾ ਐਡਮਿਟ ਕਾਰਡ ਡਾਊਨਲੋਡ ਕਰਨਾ, ਤੁਸੀਂ ਗੂਗਲ ਦੇ ਵਿੱਚ, ਚਾਹੇ ਤੁਸੀਂ ਆਪਣਾ ਫੋਨ ਦੇ ਵਿੱਚ ਭਰਨੇ ਹੋ, ਚਾਹੇ ਤੁਸੀਂ ਆਪਣਾ ਲੈਪਟਾਪ ਇਸ ਦੇ ਉੱਤੇ ਤੁਸੀਂ ਭਰਿਓ Punjab Police Constable 2025, ਠੀਕ ਹੈ। ਉੱਥੇ ਜਿਹੜੀ ਸਭ ਤੋਂ ਪਹਿਲੀ ਸਾਈਟ ਆਉਣੀ ਆ, ਉਸ 'ਤੇ ਕਲਿੱਕ ਕਰਿਓ। ਜਦੋਂ ਉਸ 'ਤੇ ਤੁਸੀਂ ਕਲਿੱਕ ਕਰੋਗੇ ਤਾਂ ਇਹ ਤੁਹਾਡੇ ਕੋਲ ਜਿਹੜੇ ਹੈਗੀ ਹੈਗੀ ਇੰਟਰਫੇਸ ਖੁੱਲ੍ਹ ਜੂਗਾ। ਇਸ ਇੰਟਰਫੇਸ ਖੁੱਲ੍ਹਣ ਤੋਂ ਬਾਅਦ ਤੁਸੀਂ ਜਿਹੜਾ ਇਹ ਲੌਗਇਨ ਲਿਖਿਆ ਹੋਇਆ ਨਾ, ਇਸ ਲੌਗਇਨ ਦੇ ਉੱਤੇ ਕਲਿੱਕ ਕਰ ਲੈਣਾ, ਠੀਕ ਹੈ। ਅਗਰ ਤੁਸੀਂ ਮੋਬਾਈਲ ਚਲਾ ਰਹੇ ਹੋ ਤਾਂ ਤੁਸੀਂ ਮੋਬਾਈਲ ਦੀ ਸਾਈਡ ਦੇ ਉੱਪਰ, ਰਾਈਟ ਸਾਈਡ ਦੇ ਉੱਪਰ ਤਿੰਨ ਡੋਟ ਲੱਗੇ ਹੁੰਦੇ ਨੇ, ਉਹ 'ਤੇ ਕਲਿੱਕ ਕਰਕੇ ਉੱਥੇ ਤੁਸੀਂ ਨੀਚੇ ਆਉਂਗੇ, ਆਪਸ਼ਨ ਲਿਖਿਆ ਹੋਊ ਡੈਸਕਟੋਪ ਸਾਈਟ। ਡੈਸਕਟੋਪ ਸਾਈਟ ਦੇ ਉੱਤੇ ਇੱਕ ਡੱਬੀ ਬਣੀ ਹੋਊਗੀ, ਉਸ ਡੈਸਕਟੋਪ ਸਾਈਟ ਦੇ ਉੱਤੇ ਕਲਿੱਕ ਕਰ ਲਿਓ ਅਤੇ ਉੱਥੋਂ ਤੁਹਾਡਾ ਜਿਹੜਾ ਇਸ ਤਰੀਕੇ ਦਾ ਇੰਟਰਫੇਸ ਸਾਰਾ ਬਣ ਜੂਗਾ ਅਤੇ ਤੁਹਾਨੂੰ ਇੱਥੋਂ ਜਲਦੀ ਸਮਝ ਆ ਜੂ, ਠੀਕ ਹੈ। ਅਤੇ ਜਦੋਂ ਤੁਸੀਂ ਲੌਗਇਨ 'ਤੇ ਕਲਿੱਕ ਕਰਿਆ, ਫਿਰ ਤੁਹਾਡੇ ਕੋਲ ਇਸ ਤਰੀਕੇ ਦਾ ਜਿਹੜਾ ਇੰਟਰਫੇਸ ਖੁੱਲ੍ਹ ਜੂਗਾ, ਠੀਕ ਹੈ। ਇੱਥੇ ਤੁਸੀਂ ਆਪਣਾ ਪਾਸਵਰਡ ਜਿਹੜਾ ਹੈਗਾ, ਆਪਣੀ ਤੁਹਾਡੀ ਯੂਜ਼ਰ ਆਈਡੀ ਭਰ ਦੇਣੀ, ਇੱਥੇ ਨੀਚੇ ਤੁਸੀਂ ਪਾਸਵਰਡ, ਅਤੇ ਜਦੋਂ ਇਹ ਦੋ ਚੀਜ਼ਾਂ ਭਰਤੀਆਂ ਤਾਂ ਤੁਹਾਡਾ ਜਿਹੜਾ ਇਹ ਤੀਜਾ ਕੈਪਚਾ ਹੁੰਦਾ, ਇਹਨੂੰ ਤੁਸੀਂ ਇੱਥੇ ਫਿਲ ਕਰਕੇ ਲੌਗਇਨ ਕਰ ਦੇਣਾ। ਅਗਰ ਤੁਹਾਡੇ ਪਾਸਵਰਡ ਜਾਂ ਆਈਡੀ ਨਹੀਂ ਯਾਦ ਤਾਂ ਤੁਸੀਂ ਇੱਥੇ forget ID, user ID, password ਕਰ ਦਿਓ। ਤੁਹਾਡੇ ਮੇਲ ਦੇ ਉੱਪਰ ਜਾਂ ਤੁਹਾਡੇ SMS ਦੇ ਉੱਪਰ ਨਾਲੇ ਤੁਹਾਡੀ ਯੂਜ਼ਰ ਆਈਡੀ ਆ ਜੋ, ਨਾਲੇ ਤੁਹਾਡਾ ਪਾਸਵਰਡ ਨਵਾਂ ਆ ਜਾਊਗਾ, ਠੀਕ ਹੈ। ਤਾਂ ਤੁਸੀਂ ਇੱਥੋਂ ਇਹਨੂੰ ਦੁਬਾਰੇ ਲੌਗਇਨ ਕਰ ਲਿਓ। ਬਸ ਤੁਸੀਂ ਫੋਰਗੇਟ ਯੂਜ਼ਰ ਆਈਡੀ ਔਰ ਪਾਸਵਰਡ ਕਰਨਾ, ਇਹ ਤੁਹਾਡੀ ਮੇਲ ਦੇ ਉੱਪਰ ਜਾਂ SMS through ਤੁਹਾਨੂੰ ਜਿਹੜਾ ਹੈਗਾ Punjab Police ਦੀ ਸਾਈਟ ਤੋਂ ਤੁਹਾਨੂੰ ਤੁਹਾਡਾ ਯੂਜ਼ਰ ਆਈਡੀ ਤੇ ਤੁਹਾਡਾ ਨਵਾਂ ਪਾਸਵਰਡ ਮਿਲ ਜੂਗਾ, ਠੀਕ ਹੈ। ਅਤੇ then ਫਿਰ ਜਦੋਂ ਤੁਸੀਂ ਲੌਗਇਨ 'ਤੇ ਕਲਿੱਕ ਕਰਿਆ, ਫਿਰ ਤੁਹਾਡੇ ਕੋਲ ਇਹ ਸਾਰਾ ਜਿਹੜਾ ਹੈਗਾ ਇੰਟਰਫੇਸ ਖੁੱਲ੍ਹ ਜਾਂਦਾ। ਇਹ ਇੰਟਰਫੇਸ ਖੁੱਲ੍ਹਣ ਤੋਂ ਬਾਅਦ ਪਹਿਲਾਂ ਆਪਣੇ ਕੋਲ ਐਪਲੀਕੇਸ਼ਨ ਡਿਟੇਲ ਖੁੱਲ੍ਹੀ ਹੋਊਗੀ। ਇਸ ਤੋਂ ਬਾਅਦ ਤੁਸੀਂ ਕਰਨਾ ਕਾਂਸਟੇਬਲ ਦੇ ਉੱਤੇ ਕਲਿੱਕ। ਜਦੋਂ ਤੁਸੀਂ ਕਾਂਸਟੇਬਲ ਦੇ ਉੱਤੇ ਕਲਿੱਕ ਕਰਿਆ ਤਾਂ ਤੁਹਾਡੇ ਕੋਲ ਆਹ ਚੀਜ਼ ਆ ਜਾਊਗੀ। ਤਾਂ ਤੁਸੀਂ ਜਿਹੜੀ ਅੱਖ ਦਿਖ ਰਹੀ ਹੈ ਨਾ ਤੁਹਾਨੂੰ, ਆਹ ਅੱਖ ਛਪੀ ਹੋਈ ਹੈ, ਇਸ ਦੇ ਉੱਤੇ ਕਲਿੱਕ ਕਰ ਲਿਓ। ਇਸ ਦੇ ਉੱਤੇ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਡੇ ਕੋਲੇ ਆਹ ਸਾਰੇ ਇੰਟਰਫੇਸ ਖੁੱਲ੍ਹ ਜਾਣਗੇ। ਤੁਹਾਡੇ ਕੋਲ ਆਹ ਓਪਨ ਹੋਇਆ ਹੋਊਗਾ, ਪਰ ਤੁਸੀਂ ਜਦੋਂ ਦੇਖੋਗੇ ਆਹ ਤੁਹਾਡੀ ਪੇਮੈਂਟ ਸਲਿੱਪ, ਆਹ ਤੁਹਾਡਾ ਕੈਂਡੀਡੇਟ ਰਿਸਪੌਂਸ ਸ਼ੀਟ, ਆਹ ਤੁਹਾਡਾ ਸਕੋਰ ਕਾਰਡ, ਆਹ ਤੁਹਾਡਾ ਐਡਮਿਟ ਕਾਰਡ। ਤੁਸੀਂ ਆਹ ਐਡਮਿਟ ਕਾਰਡ ਦੇ ਉੱਪਰ ਆਪਣਾ ਕਲਿੱਕ ਕਰ ਲੈਣਾ, ਠੀਕ ਹੈ। ਜਦੋਂ ਤੁਸੀਂ ਐਡਮਿਟ ਕਾਰਡ ਦੇ ਉੱਪਰ ਕਲਿੱਕ ਕਰੋਗੇ ਤਾਂ ਤੁਹਾਡਾ ਜਿਹੜਾ ਐਡਮਿਟ ਕਾਰਡ ਓਪਨ ਹੋ ਜਾਊਗਾ, ਡਾਊਨਲੋਡ ਹੋ ਜਾਊਗਾ ਤੁਹਾਡੇ ਮੋਬਾਈਲ ਦੇ ਵਿੱਚ, ਤੁਹਾਡੇ PC ਦੇ ਵਿੱਚ। ਤਾਂ ਤੁਸੀਂ ਆਪਣਾ ਜਿਹੜਾ ਹੈਗਾ ਐਡਮਿਟ ਕਾਰਡ ਨੂੰ ਖੋਲ੍ਹ ਲੈਣਾ। ਐਡਮਿਟ ਕਾਰਡ ਦੇ ਨੀਚੇ ਜਾਓਗੇ ਜੇ ਤੁਸੀਂ, ਇਹ ਦੇਖੋ ਇੱਥੇ ਲਿਖਿਆ ਹੋਇਆ ਕਿ ਕਿੰਨੀ ਤਰੀਕ ਤੋਂ ਤੁਹਾਡਾ ਫਿਜ਼ੀਕਲ ਸਟਾਰਟ ਹੈ, ਕਿਹੜੀ ਤਰੀਕ ਨੂੰ ਹੈ ਇੱਥੇ। ਹੁਣ ਜੇ ਇਹ ਸਟੂਡੈਂਟ ਦਾ ਹੈਗਾ 13 ਅਕਤੂਬਰ 2025 ਨੂੰ, ਠੀਕ ਹੈ, 7 ਤਰੀਕ ਤੋਂ ਸਟਾਰਟ ਨੇ, ਇਹ ਹੈਗਾ 13 ਅਕਤੂਬਰ। ਤੇ ਇਹਦੀ ਰਿਪੋਰਟਿੰਗ ਟਾਈਮ ਕੀ ਹੈ ਇਹਦਾ? ਇਹਦਾ ਹੈਗਾ ਰਿਪੋਰਟਿੰਗ ਟਾਈਮ 7 AM, ਠੀਕ ਹੈ। ਤੇ ਗਰਾਊਂਡ ਕਿਹੜਾ ਹੈ? ਕੱਲ੍ਹ ਮੈਂ ਤੁਹਾਨੂੰ ਦੱਸਿਆ ਸੀ ਐਥਲੈਟਿਕ ਤੇ ਪਰੇਡ ਦੋ ਗਰਾਊਂਡ ਨੇ। ਇਹ ਹੈਗਾ ਐਥਲੈਟਿਕ ਗਰਾਊਂਡ, PAP ground, ਠੀਕ ਹੈ। ਤੇ ਇਹ ਸਾਰਾ ਮਤਲਬ ਕਿ ਆਪਣਾ ਨੀਅਰ ਕਿਹੜਾ ਚੌਂਕ ਪੈਂਦਾ? ਸਪੋਰਟਸ ਗੇਟ ਨੀਅਰ PAP ਚੌਂਕ। ਇਹ ਤੁਹਾਡਾ ਐਡਮਿਟ ਕਾਰਡ ਹੈ ਤੇ ਇੱਥੇ ਜਿਹੜਾ ਹੈਗਾ ਤੁਹਾਡਾ ਤੁਹਾਨੂੰ ਦੱਸਿਆ ਹੋਇਆ ਕਿ ਕਿਹੜੇ ਕਿਹੜੇ ਤੁਸੀਂ ਡਾਕੂਮੈਂਟ ਲੈ ਕੇ ਜਾਣੇ ਨੇ ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਤੁਸੀਂ ਆਪਣਾ ਐਡਮਿਟ ਕਾਰਡ ਨੂੰ ਡਾਊਨਲੋਡ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰੀਏ ਜਿਨ੍ਹਾਂ ਨੇ ਆਪਣੇ ਫਿਜ਼ੀਕਲ ਲੇਟ ਕਰਵਾਉਣੇ ਨੇ, ਅੱਗੇ ਕਰਵਾਉਣੇ ਆ, ਤਾਂ ਉਹ ਜਦੋਂ ਆਪਾਂ ਮਤਲਬ ਕਿ ਮੈਂ ਤੁਹਾਨੂੰ ਪਿੱਛੇ ਦੱਸਿਆ ਨਾ ਕਿ ਜਿੱਥੇ ਅੱਖ ਜੀ ਛਪੀ ਉਹਦੇ ਉੱਤੇ ਕਲਿੱਕ ਕਰਨਾ, ਉਹਦੇ ਉੱਤੇ ਜਦੋਂ ਤੁਸੀਂ ਕਲਿੱਕ ਕਰੋਗੇ, ਉੱਥੇ ਤੁਹਾਨੂੰ ਮੇਲ ਦਾ ਆਪਸ਼ਨ ਆਉਂਦਾ। ਮੈਂ ਤੁਹਾਨੂੰ ਉਹਦੀ ਇੱਕ ਸਪੈਸ਼ਲ ਵੀਡੀਓ ਬਣਾ ਕੇ ਦੇ ਦੂੰ, ਮੈਂ ਤੁਹਾਨੂੰ ਸਾਰੀ ਡਿਟੇਲ ਦੱਸ ਦੂੰਗਾ ਵੀਡੀਓ ਦੇ ਵਿੱਚ ਕਿ ਕਿਸ ਤਰੀਕੇ ਨਾਲ ਤੁਸੀਂ ਮੇਲ ਦੇ ਵਿੱਚ ਕੀ ਚੀਜ਼ ਲਿਖਣੀ ਹੈ, ਕੀ ਤੁਸੀਂ ਐਡ ਕਰਨਾ ਮੇਲ ਦੇ ਵਿੱਚ, ਜਿਹੜਾ ਤੁਸੀਂ ਆਪਣਾ ਜਿਹੜਾ ਫਿਜ਼ੀਕਲ ਲੇਟ ਕਰ ਸਕੋ, ਠੀਕ ਹੈ। ਤੇ ਫਿਲਹਾਲ ਜਿਹੜੀ ਅੱਜ ਦੀ ਆਪਣੀ ਇਨਫੋਰਮੇਸ਼ਨ ਸੀ ਸਿਰਫ ਇੰਨੀ ਸੀ। ਜਲਦ ਤੋਂ ਜਲਦ ਜਾਓ ਸਾਈਟ ਦੇ ਉੱਪਰ ਤੇ ਆਪਣੇ ਜਿਹੜੇ ਐਡਮਿਟ ਕਾਰਡ ਨੂੰ ਡਾਊਨਲੋਡ ਕਰਵਾ ਲਓ ਤੇ ਪ੍ਰਿੰਟ ਕਰਵਾ ਲਓ, ਦੋ ਦੋ ਪ੍ਰਿੰਟ ਮਤਲਬ ਕਿ ਫੋਟੋ ਕਾਪੀਜ਼ ਕਰਵਾ ਲਿਓ ਤੇ ਆਪਣੇ ਜਿਹੜੇ ਡਾਕੂਮੈਂਟਸ ਪੂਰੇ ਕਰਕੇ ਰੱਖੋ। ਮੈਂ ਉਮੀਦ ਕਰਦਾ ਇਸ ਵਾਰ ਤੁਹਾਡੇ ਜਿਹੜੇ ਇਹ ਫਿਜ਼ੀਕਲ ਟਰਾਇਲਸ ਨੇ ਕਲੀਅਰ ਹੋਣਗੇ ਤੇ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਬਾਕੀ ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.